ਰਹੀ ਹੈ, ਵਿਚਾਰ ਵੀ ਹੋ ਰਿਹਾ। ਸਵਾਲ ਹੈ ਕਿ ਜਦੋਂ ਪ੍ਰਿੰਟ ਮੀਡੀਆ ਸੀ, ਉਦੋਂ ਪ੍ਰੈਸ ਕਾਉਂਸਲ ਆਫ ਇੰਡੀਆ ਬਣ ਗਈ, ਜਿਵੇਂ ਜੰਡੂ ਸਾਹਿਬ ਨੇ ਐਗਜ਼ਾਮਪਲ ਦਿੱਤਾ। ਜਦੋਂ ਜਸਟਿਸ ਮਾਰਕੰਡੇ ਕਾਟਜੂ ਸੀ ਪ੍ਰੈਸ ਕਾਉਂਸਲ ਆਫ ਇੰਡੀਆ ਦੇ ਚੇਅਰਮੈਨ, ਉਹਨਾਂ ਕਿਹਾ ਕਿ ਇੱਕ ਮੀਡੀਆ ਕਾਉਂਸਲ ਆਫ ਇੰਡੀਆ ਬਣਨਾ ਚਾਹੀਦਾ। ਉਦੋਂ ਦੇਸ਼ ਦੇ ਵੱਡੇ ਵੱਡੇ ਜਿਹੜੇ ਇਲੈਕਟ੍ਰੋਨਿਕ ਮੀਡੀਆ ਦੇ ਚੈਨਲਾਂ ਦੇ ਮਾਲਕ ਸੀ, ਉਹ ਕਹਿੰਦੇ ਸਾਨੂੰ ਲੋੜ ਨਹੀਂ ਆ। ਜਦੋਂ ਸਮੇਂ ਦੀਆਂ ਹਕੂਮ- ਹਕੂਮਤਾਂ ਨੇ ਛਿੱਤਰ ਫੇਰੇ ਆ ਗਏ, ਕਹਿੰਦੇ ਫਿਰ ਮੀਡੀਆ ਕਾਉਂਸਲ ਆਫ ਇੰਡੀਆ ਵੀ ਚਾਹੀਦਾ ਹੈ। ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਿੰਨੇ ਜਿਹੜੇ ਮੀਡੀਆ, ਜਿਨ੍ਹਾਂ ਨੂੰ ਲੋਕਾਂ ਨੇ ਪ੍ਰਵਾਨ ਕਰ ਚੁੱਕੇ ਨੇ, ਵੱਡੇ ਵੱਡੇ ਅਦਾਰੇ, ਉਹਨਾਂ ਨੂੰ ਵੀ ਹੁਣ ਫੇਸਬੁੱਕ, YouTube, Twitter, Instagram, Snapchat ਤੇ ਆਉਣਾ ਪੈ ਗਿਆ, ਚਾਹੇ ਸਾਡੇ ਪੰਜਾਬ ਦੇ ਨੇ, ਚਾਹੇ ਸਾਡੇ ਨੈਸ਼ਨਲ ਲੈਵਲ ਦੇ। ਤੇ ਜਿਨ੍ਹਾਂ ਦੇ ਇਲੈਕਟ੍ਰੋਨਿਕ ਟੀਵੀ ਨੇ, ਜਿਹੜੇ ਕਹਿੰਦੇ ਨੇ ਕਿ ਸਾਨੂੰ ਮਹੀਨੇ ਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਕਰੋੜ ਲੋਕੀ ਦੇਖਦੇ ਨੇ ਸੈਟੇਲਾਈਟ ਨੇ, ਚਾਹੇ ਉਹ ਦੂਰਦਰਸ਼ਨ ਦੇ ਪਲੇਟਫਾਰਮ ਦੇ ਜ਼ਰੀਏ, ਚਾਹੇ ਟਾਟਾ ਸਕਾਈ ਦੇ ਜਾਂ ਹੋਰ ਡਿਸ਼ਾਂ ਦੇ ਜ਼ਰੀਏ, ਉਹਨਾਂ ਨੂੰ ਵੀ ਅੱਜ ਕੱਲ੍ਹ ਫੇਸਬੁੱਕ, YouTube ਤੇ ਆਉਣਾ ਪੈ ਰਿਹਾ ਹੈ। ਇਹਦੇ ਸਮੇਂ ਦੀ ਇੱਕ ਕਰਵਟ ਆ, ਸਮੇਂ ਨੇ ਇੱਕ ਬਦਲਾਅ ਲਿਆਂਦਾ। ਉਹਦੇ 'ਚ ਆਪਾਂ ਦੇਖਣਾ ਹੈਗਾ ਕਿ ਅਸੀਂ ਲੋਕਾਂ ਦੀ ਕਿੰਨੀ ਗੱਲ ਕਰਦੇ ਹੈਗੇ ਨਾ ਜੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੱਲ ਹੋ ਰਹੀ ਹੈ ਕਿ ਨਹੀਂ ਹੋ ਰਹੀ, ਗੱਲ ਕਰਨ ਦਿੱਤੀ ਜਾ ਰਹੀ ਕਿ ਨਹੀਂ ਕਰਨ ਦਿੱਤੀ ਜਾ ਰਹੀ। ਕੱਲਾ ਗੋਦੀ ਮੀਡੀਆ ਸੈਂਟਰ 'ਤੇ ਤਾਂ ਨਹੀਂ ਬੈਠਾ ਹੈਗਾ, ਪੂਰੇ ਇੰਡੀਆ ਦੇ ਵਿੱਚ ਵੀ ਹੈ, ਜੋ ਪੰਜਾਬ ਤੋਂ ਬਾਹਰ ਤਾਂ ਨਹੀਂ ਹੈ। ਪੰਜਾਬ ਦੇ ਵਿੱਚ ਵੀ ਤਾਂ ਮੀਡੀਆ ਗੋਦੀ ਮੀਡੀਆ ਬਣ ਚੁੱਕਾ। ਠੀਕ ਹੈ, ਜਿਨ੍ਹਾਂ ਨੇ ਸੈਂਟਰ ਲੈਵਲ ਤੇ ਗੋਦੀ ਮੀਡੀਆ ਦੀ ਗੱਲ ਕੀਤੀ ਹੈਗੀ, ਉੱਥੇ ਸਮੇਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੀ, ਅੱਜ ਇੱਥੇ ਪੰਜਾਬ ਦੇ ਵਿੱਚ ਗੱਲ ਕਰ ਲਓ, ਦੂਜੇ ਸੂਬੇ ਛੱਤੀਸਗੜ੍ਹ ਦੀ ਗੱਲ ਕਰ ਲਓ, ਰਾਜਸਥਾਨ ਦੀ ਗੱਲ ਕਰੋ, ਕਿਸੇ ਵੀ ਸਰਕਾਰ ਦੀ ਗੱਲ ਕਰ ਲਓ। ਔਰ ਮੀਡੀਆ ਦੇ ਵਾਸਤੇ ਕੋਈ ਨਵੀਂ ਗੱਲ ਥੋੜ੍ਹਾ ਹੈਗੀ। ਪੁਰਾਣੇ ਤੋਂ ਪੁਰਾਣੇ ਸਮੇਂ ਤੇ ਵੀ ਆਪਾਂ ਜੇ ਝਾਤੀ ਮਾਰ ਲਈਏ ਤੇ ਮੈਨੂੰ ਲੱਗਦਾ ਕਿ ਮੀਡੀਆ ਨੇ ਤੇ ਚੈਲੰਜ ਹੀ ਕਬੂਲ ਕੀਤਾ ਹੈਗਾ, ਤੇ ਉਹ ਦੇਖਣਾ ਚੈਲੰਜ ਕਿੰਨਾ ਕਬੂਲ ਕਰਦੇ। ਔਰ ਸਭ ਤੋਂ ਵੱਡੀ ਗੱਲ ਕਿ ਆਪਾਂ ਲੋਕ ਪੱਤਰਕਾਰ ਆ, ਤੇ ਪੱਤਰਕਾਰ ਛੇਤੀ ਟਾਰਗੇਟ ਹੋ ਜਾਂਦੇ ਨੇ। ਕਿਸੇ ਮੈਂਬਰ ਪਾਰਲੀਮੈਂਟ ਦੀ, ਕਿਸੇ ਚੀਫ ਮਿਨਿਸਟਰ ਦੀ, ਕਿਸੇ ਪ੍ਰਾਈਮ ਮਿਨਿਸਟਰ ਦੀ, ਕਿਤੇ ਸੈਂਟਰ ਦੇ ਵਜ਼ੀਰ ਦੀ ਜਾਂ ਕਿਸੇ ਸੂਬੇ ਦੇ ਵਜ਼ੀਰ ਦੀ ਵਜੂਦ ਜਾਂ ਔਕਾਤ ਹੈ ਕਿ ਉਹ ਵੱਡੇ ਤੋਂ ਵੱਡੇ ਅਖਬਾਰ ਦੇ ਮਾਲਕ ਤੇ ਵੱਡੇ ਤੋਂ ਵੱਡੇ ਚੈਨਲ ਦੇ ਮਾਲਕ ਬਾਰੇ ਕੁਝ ਬੋਲ ਜੇ? ਮੋੜ ਕੋੜ ਕਹਿੰਦੇ ਕਿ ਮੀਡੀਆ, ਪੱਤਰਕਾਰ ਵਿਕਾਊ ਹੈ। ਪੱਤਰਕਾਰ ਤੇ ਕਦੀ ਵੀ ਵਿਕਾਊ ਨਹੀਂ ਹੋਇਆ। ਵਿਕਾਊ ਕੌਣ ਹੈ? ਸਾਰਾ ਜੱਗ ਜਾਣਦਾ। ਅਦਾਰੇ ਵਿਕਾਊ ਹੋ ਚੁੱਕੇ ਨੇ, ਪੱਤਰਕਾਰ ਤੇ ਨਹੀਂ ਵਿਕਾਊ। ਪਹਿਲਾਂ ਐਡ ਪੱਤਰਕਾਰਾਂ ਦੇ ਥਰੂ ਜਾਂਦੀ ਸੀ, ਹੁਣ ਐਡੀਟਰਾਂ ਦੇ ਥਰੂ ਜਾਂਦੀ ਹੈਗੀ ਜਾਂ ਮਾਲਕਾਂ ਦੇ ਥਰੂ। ਹੁਣ ਤੇ ਪੈਕੇਜ ਆ ਕਿ ਇੱਕ ਪੇਜ ਦੋ, ਇੱਕ ਨਾਲ ਫ੍ਰੀ ਮਿਲ ਜੂਗਾ, ਜਾਂ ਦੋ ਪੈਕ ਤੇ ਜੇ ਫਰੰਟ ਪੇਜ ਤੇ ਐਡ ਲਾਓਗੇ, ਉਹਦਾ ਜੇ ਪੰਜ ਲੱਖ ਦੀ ਆ, ਫਰੰਟ ਪੇਜ ਤੇ ਲਾਓਗੇ ਤਾਂ ਤੁਹਾਨੂੰ ਦਸ ਲੱਖ ਦੀ ਮਿਲੇਗੀ। ਤੇ ਵਿਕਿਆ ਕੌਣ ਹੋਇਆ? ਮਰਿਆ ਕੌਣ ਹੋ ਗਿਆ? ਟਾਰਗੇਟ ਕੌਣ ਹੋ ਰਿਹਾ? ਨਿਸ਼ਾਨੇ ਤੇ ਕੌਣ ਹੈ? ਉਹ ਪੱਤਰਕਾਰ ਹੈ। ਉਹ ਪਿੰਡ ਦੇ ਵਿੱਚ ਬੈਠਾ, ਬਰਨਾਲੇ ਬੈਠਾ ਵੀ।